ਬਹਾਲ ਹੋ ਗਈ। ਪਰ ਅਸੀਂ ਪੜ੍ਹੀ ਲਿਖੀ ਕੌਮ ਆ, ਸਾਨੂੰ ਪਤਾ ਇਹਦਾ ਨੋਟੀਫਿਕੇਸ਼ਨ ਹੋਣਾ ਆ, ਇਹਦੇ ਜੀਪੀਐਫ ਖਾਤੇ ਖੁੱਲ੍ਹਣੇ ਆ। ਇਹ ਫਿਰ ਸਰਕਾਰ ਨੂੰ ਹੀ ਆਵਾਜ਼ ਉਠਾਈ। ਇੱਦਾਂ ਹੀ ਮੇਰੀ ਬੇਨਤੀ ਹੈ ਕਿ ਜਦੋਂ ਵੀ ਜਿਹੜੇ ਤੁਹਾਡੇ ਨੁਮਾਇੰਦੇ ਦਿੱਲੀ 'ਚ ਨੇ, ਉਹਨਾਂ ਨੂੰ ਕਿਹੋ ਕਿ ਜਿੱਥੇ ਕਿਤੇ ਆਵਾਜ਼ ਉੱਠਦੀ ਹੈ, ਨਾਲ ਤੁਹਾਡੇ ਮੁਲਾਜ਼ਮ ਵਰਗ ਵੀ ਨਾਲ ਜਾਊਗਾ ਤੇ ਆਪਾਂ ਇਹਨਾਂ ਕੋਲ ਜਿਹੜਾ ਕੋਈ ਵੀ ਸਮਝੌਤਾ ਹੈ, ਉਹ ਰਿਟਨ 'ਚ ਲੈ ਕੇ ਆਉਣਾ ਹੈ, ਜ਼ੁਬਾਨੀ ਆਸ਼ਵਾਸਨ ਤੇ ਹੁਣ ਵਾਪਸ ਨਹੀਂ ਪੁੱਤਰ ਆਉਣਾ। ਮੈਂ ਇੱਕ ਵਾਰੀ ਫੇਰ ਤੁਹਾਨੂੰ ਯਕੀਨ ਦਿਵਾਉਂਦਾ ਵਾਂ ਕਿ ਡੀਸੀ ਦਫ਼ਤਰ ਤੁਹਾਡੇ ਨਾਲ ਨੇ। ਮੈਂ ਹੁਣ ਨਾਅਰੇ ਲਾਵਾਂਗਾ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਧੰਨਵਾਦ ਜੀ।
ਸੋ ਇਹ ਸਨ ਸਾਥੀ ਨਰਿੰਦਰ ਚੀਮਾ ਜੀ, ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਵੱਲੋਂ। ਹੁਣ ਮੈਂ ਬੇਨਤੀ ਕਰਾਂਗਾ ਸਾਥੀ ਕੁਲਵੰਤ ਜੋਸਨ ਜੀ, ਉਹ ਕਿਸਾਨ ਆਗੂ ਨੇ, ਸਾਥੀ ਕੁਲਵੰਤ ਜੋਸਨ ਜੀ। ਇਹਨਾਂ ਤੋਂ ਬਾਅਦ ਭੈਣ ਹਰਵਿੰਦਰ ਕੌਰ ਜੀ ਤਿਆਰ ਹੋਣ ਕਾਲਾ ਸੰਘਿਆਂ ਤੋਂ ਆਸ਼ਾ ਵਰਕਰ ਯੂਨੀਅਨ ਵੱਲੋਂ। ਕੁਲਵੰਤ ਜੋਸਨ ਜੀ ਤੋਂ ਬਾਅਦ ਭੈਣ ਹਰਵਿੰਦਰ ਕੌਰ ਜੀ ਤਿਆਰ ਰਹਿਣ। ਹਾਂਜੀ।
ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋਸਤ ਆਪਣੇ ਵਿਚਾਰ ਰੱਖ ਕੇ ਗਏ ਆ ਤੇ ਅੱਜ ਦਾ ਸੋਲਾਂ ਫਰਵਰੀ ਦਾ ਬੰਦ ਸਮੁੱਚੇ ਸੰਯੁਕਤ ਸਮਾਜ ਮੋਰਚੇ ਵੱਲੋਂ ਹੈ, ਸੰਯੁਕਤ ਕਿਸਾਨ ਮੋਰਚੇ ਵੱਲੋਂ ਹੈ। ਸੰਯੁਕਤ ਸਮਾਜ ਦੀ ਮੈਂ ਤਾਂ ਗੱਲ ਕੀਤੀ ਹੈ ਕਿ ਇਹਦੇ ਵਿੱਚ ਸਾਰੇ ਵਰਗਾਂ ਨੇ ਇਸ ਨੂੰ ਹਮਾਇਤ ਦਿੱਤੀ ਹੈ। ਦੁਕਾਨਦਾਰਾਂ ਨੇ, ਮੁਲਾਜ਼ਮਾਂ ਨੇ, ਕਿਸਾਨਾਂ ਨੇ, ਛੋਟੇ ਵਪਾਰੀਆਂ ਨੇ, ਹਰ ਵਰਗ ਨੇ ਇਸ ਬੰਦ ਦੀ ਹਮਾਇਤ ਕੀਤੀ ਹੈ। ਉਸ ਦਾ ਇੱਕ ਬਹੁਤ ਵੱਡਾ ਕਾਰਨ ਹੈ, ਕਿਉਂਕਿ ਭਾਰਤ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਮੋਦੀ ਸਰਕਾਰ, ਜਿਸ ਨੇ ਤਹੱਈਆ ਕਰ ਲਿਆ ਕਿ ਭਾਰਤ ਦੀ ਸਮੁੱਚੀ ਆਰਥਿਕਤਾ ਕਾਰਪੋਰੇਟ ਘਰਾਣਿਆਂ ਦੀ ਮੁੱਠੀ ਵਿੱਚ ਦੇ ਦੇਣੀ ਹੈ, ਔਰ ਇਸ ਕੰਮ ਨੂੰ ਸਿਰੇ ਚਾੜ੍ਹਨ ਲਈ ਉਹ ਵੱਖਰੀ ਵੱਖਰੀ ਤਰ੍ਹਾਂ ਦੇ ਕਾਨੂੰਨ ਬਣਾ ਰਹੀ ਹੈ ਤੇ ਹੌਲੀ ਹੌਲੀ ਤੁਹਾਡੀਆਂ ਬਾਹਾਂ ਤੇ ਲੱਤਾਂ ਨੂੰ ਸੰਗਲੀਆਂ ਪਾ ਕੇ ਜਕੜ ਰਹੀ ਹੈ। ਉਹ ਕਾਨੂੰਨ ਇਸ ਤਰ੍ਹਾਂ ਦੇ ਲਿਆ ਰਹੀ ਹੈ ਜਿਸ ਨਾਲ ਨਾ ਤਾਂ ਤੁਸੀਂ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹੋ ਤੇ ਨਾ ਹੀ ਤੁਸੀਂ ਆਪਣੇ ਹੱਕਾਂ ਬਾਰੇ ਜਿਹੜੇ ਪ੍ਰੋਟੈਸਟ ਕਰ ਸਕਦੇ ਹੋ। ਮੇਰੇ ਸਾਥੀ ਬੋਲ ਰਿਹਾ ਸੀ ਕਿ ਕਿਸ ਤਰ੍ਹਾਂ ਸ਼ਿਕਾਗੋ ਦੇ ਵਿੱਚ ਸ਼ਹਾਦਤਾਂ ਦੇ ਕੇ ਲੋਕਾਂ ਨੇ, ਮਜ਼ਦੂਰਾਂ ਨੇ ਹੱਕ ਲਿਆ ਕਿ ਮਜ਼ਦੂਰ ਦਿਹਾੜੀ ਵਿੱਚ ਅੱਠ ਘੰਟੇ ਕੰਮ ਕਰੂਗਾ।
ਹਫ਼ਤੇ 'ਚ ਇੱਕ ਦਿਨ ਛੁੱਟੀ ਕਰੂਗਾ। ਪਰ ਅੱਜ ਭਾਰਤ ਸਰਕਾਰ ਉਸ ਨੂੰ ਖਤਮ ਕਰਕੇ ਅੱਠ ਘੰਟਿਆਂ ਦੀ ਥਾਂ ਤੇ ਬਾਰਾਂ ਘੰਟੇ ਕਰਨ ਜਾ ਰਹੀ ਆ। ਮਜ਼ਦੂਰ ਨਾਲ ਧੱਕਾ ਸ਼ੁਰੂ। ਦੁਕਾਨਦਾਰਾਂ ਦੀ ਗੱਲ ਲੈ ਲਈਏ, ਜਿੰਨੇ ਮਾਲ ਵੱਡੇ ਵੱਡੇ ਖੋਲ੍ਹ ਰਹੇ ਨੇ, ਵੱਡੇ ਵੱਡੇ ਵਪਾਰੀ ਉਹਨਾਂ ਮਾਲ ਨੂੰ ਚਲਾ ਰਹੇ ਨੇ, ਛੋਟੇ ਦੁਕਾਨਦਾਰਾਂ ਦੀਆਂ ਦੁਕਾਨਾਂ ਬੰਦ ਹੋਣ ਤੇ ਪਹੁੰਚ ਗਈਆਂ। ਬਾਜ਼ਾਰਾਂ ਜਾ ਕੇ ਦੇਖਿਓ, ਕੁਝ ਕੁ ਦੁਕਾਨਾਂ ਚੱਲਦੀਆਂ ਨੇ, ਬਾਕੀ ਦੁਕਾਨਦਾਰ ਆਪਣਾ ਜਿਹੜਾ ਪਹਿਲਾਂ ਦਾ ਮੂਲ ਸਮਾਨ ਪਿਆ ਹੋਇਆ ਉਹਨੂੰ ਵੇਚ ਵੇਚ ਕੇ ਆਪਣਾ ਗੁਜ਼ਾਰਾ ਚਲਾ ਰਿਹਾ। ਰਹੀ ਗੱਲ ਕਿਸਾਨਾਂ ਦੀ, ਰਹੀ ਗੱਲ ਮੁਲਾਜ਼ਮਾਂ ਦੀ, ਮੁਲਾਜ਼ਮ ਕਿਹੜੇ ਮੁਲਾਜ਼ਮ? ਜਿਹੜੇ ਪਹਿਲਾਂ ਸੀ ਸਰਕਾਰੀ ਮੁਲਾਜ਼ਮ, ਉਹ ਕੁਝ ਚੱਲ ਰਹੇ ਨੇ। ਨਵੀਂ ਭਰਤੀ ਠੇਕੇਦਾਰੀ ਸਿਸਟਮ ਦੀ, ਠੇਕੇਦਾਰੀ ਸਿਸਟਮ ਦੇ ਉੱਤੇ ਤਲਵਾਰ ਰੱਖੀ ਰਹਿੰਦੀ ਹੈ। ਉਹ ਲਿਖਾਇਆ ਜਾਂਦਾ ਪਹਿਲਾਂ ਕਿ ਨਾ ਕੋਈ ਪ੍ਰੋਟੈਸਟ ਕਰ ਸਕਦੇ ਹੋ, ਨਾ ਕੋਈ ਆਪਣੀ ਛੁੱਟੀ ਲੋੜਾਂ ਲਈ ਹੜਤਾਲ ਕਰ ਸਕਦੇ ਹੋ। ਜੇ ਤੁਸੀਂ ਅਜਿਹਾ ਕੀਤਾ, ਕਾਨੂੰਨ ਤੇਰੇ ਉੱਤੇ ਹਮਲਾ ਕਰ ਇਹ ਤਨਖਾਹ ਵੀ ਦਿੱਤੀ ਜਾਂਦੀ ਹੈ ਮਗੋੜੀ ਦਸ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ, ਚੌਦਾਂ ਹਜ਼ਾਰ। ਪਿੱਛੇ ਜਿਹੇ ਭਗਵੰਤ ਮਾਨ ਜੀ ਨੇ ਕੁਛ ਮਾਸਟਰਾਂ ਨੂੰ ਪੱਕਿਆ ਕੀਤਾ ਤੇ ਇੱਕ ਮਾਸਟਰ ਆਪਣੇ ਪੱਕੇ ਹੋਣ ਦਾ ਇੰਤਜ਼ਾਰ ਕਰਦਾ ਹੋਇਆ ਅਖੀਰ ਜਾ ਕੇ ਰਿਟਾਇਰ ਹੋ ਗਿਆ ਤੇ ਪੱਕਾ ਨਹੀਂ ਹੋਇਆ। ਕਹਿਣ ਤੋਂ ਭਾਵ ਅੱਜ ਦੀਆਂ ਜਿਹੜੀਆਂ ਸਰਕਾਰਾਂ, ਖਾਸ ਕਰਕੇ ਮੋਦੀ ਸਰਕਾਰ, ਦੀ ਗੱਲ ਕੀਤੀ
ਅੱਜ ਕਪੂਰਥਲਾ ਦੇ ਡੀਸੀ ਚੌਂਕ ਵਿਖੇ ਜੋ ਕਿ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਧਰਨਾ ਜਿਹੜਾ ਵਾ ਭਾਰਤ ਬੰਦ ਦੇ ਦੌਰਾਨ ਦਿੱਤਾ ਜਾ ਰਿਹਾ ਵਾ, ਜਿਸ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਹਨ।
ਨੂੰ ਲੱਗਦਾ ਮਜ਼ਦੂਰਾਂ ਨੂੰ ਲੋੜ ਹੈ ਜਾਂ ਮੁਲਾਜ਼ਮਾਂ ਨੂੰ ਲੋੜ ਹੈ?
ਉੱਥੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਡੀਸੀ ਚੌਂਕ ਤੋਂ ਕਿਸਾਨ ਜਥੇਬੰਦੀਆਂ ਦੀਆਂ ਕਿ ਜੋ ਉਹ ਧਰਨਾ ਲਾ ਕੇ ਚੱਕਾ ਜਾਮ ਕਰਕੇ ਬੈਠੇ ਹਨ।
ਅੱਖ ਅੰਨੀ ਪਾਗਲ ਤੇ ਮੂੰਹ ਜੋਰ ਹੈ, ਇਹ ਨਾ ਸਮਝੀ ਕਿ ਸਾਡਾ ਕੋਈ ਹੋਰ ਹੈ। ਲਾਂਬੂ ਇਧਰੋਂ ਵੀ ਲੰਘੇ ਜਦੋਂ ਟਹਿਲਦੇ, ਪਤਾ ਨਹੀਂ ਕਿੰਨਾ ਰੂਹਾਂ ਤੇ ਰੁਕ ਜਾਣਗੇ। ਅੱਗੇ ਨਦੀਆਂ, ਅੱਗੇ ਦਰਿਆਵਾਂ ਦੀ ਚਿੰਤਾ ਸੀ, ਹੁਣ ਜਾਪਦਾ ਪਾਣੀ ਨਹਿਰਾਂ ਦੇ ਵਿੱਚੋਂ ਵੀ ਮੁੱਕ ਜਾਂਦਾ। ਇਹ ਜ਼ੁਲਮ ਜਿਹਦੇ ਖਿਲਾਫ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਲੜ ਰਿਹਾ, ਅੱਜ ਮੁਲਾਜ਼ਮਾਂ ਨੇ, ਸਾਰੇ ਵਰਗਾਂ ਨੇ ਸਾਨੂੰ ਹਮਾਇਤ ਦਿੱਤੀ, ਅਸੀਂ ਤਗੜੇ ਹੋਏ ਆ। ਇਹ ਸਰਕਾਰ ਕਰ ਕੀ ਰਹੀ ਹੈ? ਸਾਨੂੰ ਦੱਸਿਆ ਜਾ ਰਿਹਾ ਕਿ ਭਾਰਤ ਸਭ ਤੋਂ ਵੱਡੀ।